9 ਸਾਲਾਂ ਦੀ ਧੀ ਆਪਣੇ ਪਿਤਾ ਨਾਲ ਗਈ। ਮਾਂ ਉਡੀਕਦੀ ਰਹੀ, ਉਡੀਕਦੀ ਰਹੀ, ਉਡੀਕਦੀ ਰਹੀ, ਪਰ ਉਹਦੀ ਇਹ ਉਡੀਕ ਕਦੇ ਨਾ ਮੁੱਕਣ ਵਾਲੀ ਉਡੀਕ ਬਣ ਕੇ ਰਹਿ ਗਈ, ਕਿਉਂਕਿ ਉਸ 9 ਸਾਲਾਂ ਦੀ ਮਾਸੂਮ ਬੱਚੀ ਨੂੰ ਉਸਦੇ ਆਪਣੇ ਹੀ ਪਿਤਾ ਨੇ ਗਲਾ ਘੁੱਟ ਕੇ ਮਾਰ ਦਿੱਤਾ। ਇਹ ਘਟਨਾ ਸਾਹਮਣੇ ਆ ਰਹੀ ਹੈ ਜੀ ਪੰਜਾਬ ਦੇ ਸੰਗਰੂਰ ਤੋਂ। ਬੱਚੀ ਦਾ ਨਾਮ ਮਾਨਵੀ ਦੱਸਿਆ ਜਾ ਰਿਹਾ ਤੇ ਉਸ ਬੱਚੀ ਦੀ ਮਾਂ ਨੇ ਤੇ ਉਸ ਦੀ ਨਾਨੀ ਨੇ ਉਸ ਦੇ ਪਿਤਾ ਤੇ ਇਹ ਇਲਜ਼ਾਮ ਲਾਏ ਨੇ ਕਿ ਇਹਦੇ ਪਿਤਾ ਨੇ ਇਸ ਮਾਸੂਮ ਬੱਚੀ ਨੂੰ ਗਲਾ ਘੁੱਟ ਕੇ, ਮੂੰਹ ਉੱਪਰ ਤੌਲੀਆ ਰੱਖ ਕੇ ਮੌਤ ਦੇ ਘਾਟ ਉਤਾਰ ਦਿੱਤਾ। ਦੱਸਿਆ ਜਾ ਰਿਹਾ ਕਿ ਜਿਹੜੀ ਇਹ ਔਰਤ ਆ, ਮਾਨਵੀ ਦੀ ਮੰਮੀ ਆ, ਉਹਨੇ ਕਰੀਬ ਸਾਲ ਕੁ ਪਹਿਲਾਂ ਇਸ ਆਦਮੀ ਨਾਲ ਦੂਜਾ ਵਿਆਹ ਕਰਾਇਆ ਸੀ। ਪਹਿਲਾਂ ਮਾਨਵੀ ਦੀ ਮਾਤਾ ਦਾ ਡਾਈਵੋਰਸ ਹੋਇਆ ਹੋਇਆ ਸੀ, ਤਲਾਕ ਹੋਇਆ ਹੋਇਆ ਸੀ ਤੇ ਉਹਨੇ ਦੂਸਰੀ ਥਾਂ ਇਸ ਇਨਸਾਨ ਨਾਲ ਵਿਆਹ ਕਰਵਾਇਆ ਸੀ। ਤੇ ਇਹ ਮਾਨਵੀ ਦਾ ਪਿਤਾ, ਜਿਹੜਾ ਮਤਰੇਆ ਪਿਤਾ ਸੀ, ਉਹ ਸ਼ੁਰੂ ਤੋਂ ਹੀ ਮਾਨਵੀ ਨੂੰ ਨਫ਼ਰਤ ਕਰਦਾ ਸੀ। ਉਹ ਕਹਿੰਦਾ ਸੀ ਕਿ ਆਪਾਂ ਦੋਨੇ ਇਕੱਲੇ ਰਹੀਏ, ਮਾਨਵੀ ਨੂੰ ਆਪਾਂ ਆਪਣੇ ਨਾਲ ਨਹੀਂ ਰੱਖਣਾ। ਪਰ ਮਾਂ ਸੀ, ਮਾਂ ਦੀ ਮਮਤਾ ਸੀ, ਉਹ ਆਪਣੀ ਬੱਚੀ ਨੂੰ ਕਿਵੇਂ ਛੱਡ ਸਕਦੀ ਸੀ? ਤਾਂ ਦੱਸਿਆ ਇਹ ਜਾ ਰਿਹਾ ਕਿ ਜਿਹੜੀ ਮਾਨਵੀ ਸੀ, ਉਹ ਸਕੇਟਿੰਗ ਸਿੱਖਣ ਦੇ ਲਈ ਜਾਂਦੀ ਸੀ ਤੇ ਉਹਦੀ ਟ੍ਰੇਨਿੰਗ ਲੈਣ ਦੇ ਲਈ ਜਦੋਂ ਅੱਜ ਆਪਣੇ ਪਿਤਾ ਦੇ ਨਾਲ ਉਹ ਗਈ, ਤਾਂ ਪਿਤਾ ਨੇ ਰਾਸਤੇ ਵਿੱਚ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਉਹਦਾ ਮੂੰਹ ਬੰਦ ਕੀਤਾ ਗਿਆ, ਉਹਦਾ ਗਲਾ ਘੁੱਟਿਆ ਗਿਆ ਤੇ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ। ਮਾਂ ਦਾ ਕਹਿਣਾ ਹੈ ਕਿ ਮੈਨੂੰ ਜਦੋਂ ਦੇਰ ਹੋ ਰਹੀ ਸੀ ਤਾਂ ਮੈਨੂੰ ਸ਼ੱਕ ਹੋ ਰਿਹਾ ਸੀ ਕਿ ਕੋਈ ਘਟਨਾ ਨਾ ਵਾਪਰ ਜਾਵੇ ਤੇ ਮੈਂ ਫੋਨ ਕਰਦੀ ਰਹੀ। ਤਾਂ ਮਾਨਵੀ ਦੇ ਪਿਤਾ ਨੇ ਕਿਹਾ ਕਿ ਅਸੀਂ ਪੀਜ਼ਾ ਖਾ ਕੇ ਆਉਂਦੇ ਹਾਂ ਬਾਜ਼ਾਰ ਵਿੱਚੋਂ, ਥੋੜ੍ਹਾ ਟਾਈਮ ਲੱਗੂਗਾ ਤੇ ਨਾਲੇ ਕੁੜੀ ਨੂੰ ਜਮੈਂਟਰੀ ਦਵਾਉਣੀ ਆ। ਤਾਂ ਕਹਿੰਦੀ ਜਦੋਂ ਫਿਰ ਵੀ ਨਹੀਂ ਆਏ ਤਾਂ ਅਸੀਂ ਉਡੀਕ ਕਰਨ ਤੋਂ ਬਾਅਦ ਦੁਬਾਰਾ ਕਾਲ ਕੀਤੀ। ਕਹਿੰਦਾ ਬਸ ਥੋੜ੍ਹਾ ਟਾਈਮ ਲੱਗ ਰਿਹਾ, ਆ ਰਹੇ ਹਾਂ। ਤੇ ਫਿਰ ਕਹਿੰਦੇ ਕੋਲੇ ਆ ਕੇ ਘਰ ਦੇ ਫੋਨ ਲਾਇਆ ਕਿ ਜਲਦੀ ਨੀਚੇ ਆ, ਮਾਨਵੀ ਨੂੰ ਪਤਾ ਨਹੀਂ ਕੀ ਹੋਇਆ। ਕਹਿੰਦੀ ਮੈਂ ਜਦੋਂ ਗਈ, ਮੈਂ ਦੇਖਿਆ ਮਾਨਵੀ ਦੀ ਹਾਲਤ ਠੀਕ ਨਹੀਂ ਸੀਗੀ, ਉਹ ਬੇਹੋਸ਼ੀ ਵਿੱਚ ਲਟਕੀ ਪਈ ਸੀ। ਤਾਂ ਕਹਿੰਦਾ ਹੁਣੇ ਤਾਂ ਠੀਕ ਸੀ, ਪਤਾ ਨਹੀਂ ਇਹਨੂੰ ਕੀ ਹੋ ਗਿਆ ਹੁਣੇ ਹੁਣੇ। ਤੇ ਕਹਿੰਦੀ ਉਹਦੇ ਜਿਹੜੇ ਮੂੰਹ ਦੇ ਉੱਪਰ ਨਹੁੰਆਂ ਦੇ ਨਿਸ਼ਾਨ ਸੀ, ਨੋਚਾ ਹੋਇਆ ਸੀ। ਮਾਨਵੀ ਨੂੰ ਉਹਦੇ ਪਿਤਾ ਨੇ ਹੀ ਮੌਤ ਦੇ ਘਾਟ ਉਤਾਰ ਦਿੱਤਾ। ਇਸ ਟਾਈਮ ਜਿਹੜਾ ਮਾਨਵੀ ਦਾ ਪਿਤਾ ਏ, ਉਹ ਫਰਾਰ ਹੋ ਚੁੱਕਾ ਹੈ। ਬੱਚੀ ਦੀ ਮਾਂ ਤੇ ਨਾਨੀ ਦਾ ਕਹਿਣਾ ਹੈ ਕਿ ਪਹਿਲਾਂ ਵੀ ਇਸ ਆਦਮੀ ਨੇ ਦੋ ਵਾਰ ਮਾਨਵੀ ਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਕਹਿੰਦੇ 2-2.5 ਮਹੀਨੇ ਪਹਿਲਾਂ ਦੀ ਗੱਲ ਹੈ ਕਿ ਜਦੋਂ ਇਸ ਇਨਸਾਨ ਨੇ ਮਾਨਵੀ ਦੇ ਜਿਹੜਾ ਸਕੂਲ ਵਾਲੀ ਬੋਤਲ ਸੀ, ਉਹਦੇ ਵਿੱਚ ਕੋਈ ਕੈਮੀਕਲ ਮਿਲਾ ਦਿੱਤਾ ਸੀ ਪਾਣੀ ਵਾਲੀ ਬੋਤਲ ਵਿੱਚ। ਤਾਂ ਜਦੋਂ ਮਾਨਵੀ ਸਕੂਲ ਗਈ ਤੇ ਉਹਨੂੰ ਉਲਟੀਆਂ ਆਉਣੀਆਂ ਸ਼ੁਰੂ ਹੋ ਗਈਆਂ ਤੇ ਸਕੂਲ ਵਾਲਿਆਂ ਨੇ ਫੋਨ ਕੀਤਾ ਕਿ ਤੁਹਾਡੇ ਬੱਚੇ ਦੀ ਤਬੀਅਤ ਵਿਗੜ ਰਹੀ ਹੈ, ਇਹਨੂੰ ਸਕੂਲ ਵਿੱਚੋਂ ਲੈ ਜਾਓ। ਕਹਿੰਦੇ ਚਲੋ ਉਦੋਂ ਮਾਨਵੀ ਦੀ ਜਾਨ ਬਚ ਗਈ।
ਸਾਨੂੰ ਉਦੋਂ ਵੀ ਲੱਗਿਆ ਸੀ ਕਿ ਇਹਦੇ ਪਿਤਾ ਨੇ ਇਹ ਕੁਝ ਕੀਤਾ, ਪਰ ਕਹਿੰਦੇ ਸਾਨੂੰ ਬਾਅਦ ਵਿੱਚ ਇਹ ਹੋਇਆ, ਉਹਦੀ ਨਾਨੀ ਦਾ ਕਹਿਣਾ ਹੈ ਕਿ ਬਾਅਦ ਵਿੱਚ ਮੇਰੀ ਧੀ ਕਹਿੰਦੀ, ਨਹੀਂ ਮੰਮੀ, ਆਪਾਂ ਨੂੰ ਗਲਤਫਹਿਮੀ ਹੋਈ ਆ, ਅਜਿਹਾ ਕੁਝ ਨਹੀਂ ਸੀਗਾ, ਅਸਲ ਵਿੱਚ ਮਤਲਬ ਕਿਸੇ ਹੋਰ ਕਾਰਨ ਕਰਕੇ ਮਾਨਵੀ ਦੀ ਤਬੀਅਤ ਵਿਗੜੀ ਹੋਊਗੀ, ਉਹਦਾ ਪਿਤਾ ਅਜਿਹਾ ਘਟੀਆ ਕੰਮ ਨਹੀਂ ਕਰ ਸਕਦਾ। ਕਹਿੰਦੇ ਇੱਕ ਵਾਰੀ ਦੁੱਧ ਵਿੱਚ ਵੀ ਉਹਨੇ ਕੁਛ ਮਿਲਾ ਕੇ ਦੇਣ ਦੀ ਕੋਸ਼ਿਸ਼ ਕੀਤੀ ਸੀ, ਪਰ ਸਾਨੂੰ ਇਹ ਭਰੋਸਾ ਨਹੀਂ ਸੀ ਕਿ ਉਹ ਇਨਸਾਨ ਇੰਨੀ ਘਟੀਆ ਮਤਲਬ ਕਰਤੂਤ ਕਰ ਸਕਦਾ, ਇੰਨਾ ਘਟੀਆ ਕਾਰਾ ਕਰ ਸਕਦਾ। ਅਸੀਂ ਉਹਦੇ 'ਤੇ ਵਿਸ਼ਵਾਸ ਕਰਦੇ ਰਹੇ, ਪਰ ਆਖਰਕਾਰ ਉਸਨੇ 2.5 ਮਹੀਨਿਆਂ ਦੇ ਅੰਦਰ ਅੰਦਰ ਦੁਬਾਰਾ ਫਿਰ ਇਹ ਕੋਸ਼ਿਸ਼ ਕਰਕੇ ਮਾਨਵੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਬੱਚੀ ਦੀ ਮਾਂ ਤੇ ਨਾਨੀ ਦਾ ਰੋ ਰੋ ਕੇ ਬੁਰਾ ਹਾਲ ਆ, ਪਰ ਇਸ ਘਟੀਆ ਵਾਰਦਾਤ ਨੂੰ ਅੰਜਾਮ ਦੇ ਕੇ ਉਹ ਮਤਰੇਆ ਪਿਤਾ, ਮਤਰੇਆ ਪਿਓ ਆਪ ਫਰਾਰ ਹੋ ਚੁੱਕਾ। ਦੇਖੋ ਕਿੰਨੀ ਘਟੀਆ ਕਰਤੂਤ ਕੀਤੀ ਹੈ ਇਸ ਬੰਦੇ ਨੇ ਕਿ ਆਪਣੀ 9 ਸਾਲਾਂ ਦੀ ਮਾਸੂਮ ਧੀ, ਮਤਰੇਈ ਧੀ ਨੂੰ, ਜਿਹਨੂੰ ਉਹ ਨਫ਼ਰਤ ਕਰਦਾ ਸੀ, ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ। ਕਿਹੋ ਜਿਹਾ ਇਹ ਸਮਾਂ ਆ ਗਿਆ। ਪਿਛਲੇ ਦਿਨੀਂ ਵੀ ਇੱਕ ਅਜਿਹੀ ਘਟਨਾ ਵਾਪਰੀ ਜਿੱਥੇ ਇੱਕ ਮਤਰੇਏ ਪਿਤਾ ਨੇ ਆਪਣੇ ਮਾਸੂਮ, ਉਹ ਵੀ ਬੱਚਾ ਮਤਲਬ ਇੰਨਾ 13-14 ਸਾਲਾਂ ਦਾ ਸੀ ਸ਼ਾਇਦ, ਤੇ ਪਿਤਾ ਨੇ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ। ਕਾਰਨ ਕੀ ਸੀਗਾ ਕਿ ਉਹਦੀ ਮਾਂ ਨਾਲ ਥੋੜ੍ਹੀ ਅਣਬਣ ਰਹਿਣ ਲੱਗੀ ਸੀ। ਪਿਤਾ ਉਹ ਵੀ ਮਤਰੇਆ ਹੀ ਸੀਗਾ, ਉਹਦੀ ਮਾਂ ਨੇ ਵੀ ਦੂਸਰਾ ਵਿਆਹ ਕਰਵਾਇਆ ਸੀ ਤੇ ਉਹ ਆਪਣੇ ਨਾਨਕੇ ਘਰ ਰਹਿੰਦਾ ਸੀ ਬੱਚਾ। ਆਪਣੇ ਪਿਤਾ ਦੇ ਘਰ ਅੱਗੋਂ ਦੀ ਲੰਘ ਕੇ ਉਹ ਸਕੂਲ ਜਾਂਦਾ ਸੀ, ਪਰ ਪਿਤਾ ਤੋਂ ਸ਼ਾਇਦ ਇਹ ਵੀ ਬਰਦਾਸ਼ਤ ਨਹੀਂ ਹੁੰਦਾ ਸੀ ਤੇ ਉਹਨੇ ਜਦੋਂ ਉਹ ਬੱਚਾ ਸਕੂਲ ਤੋਂ ਵਾਪਸ ਆ ਰਿਹਾ ਸੀਗਾ, ਉਦੋਂ ਉਹਨੂੰ ਆਪਣੇ ਘਰ ਬੁਲਾ ਕੇ ਉਹਦਾ ਗਲਾ ਘੁੱਟ ਕੇ ਉਹਨੂੰ ਮਾਰ ਦਿੱਤਾ ਸੀ। ਸਮਾਜ ਵਿੱਚ ਰਿਸ਼ਤਿਆਂ ਦੇ ਉਲਝੇ ਇਸ ਤਾਣੇ ਬਾਣੇ ਨੇ, ਖਾਸ ਤੌਰ 'ਤੇ ਜਦੋਂ ਪਤੀ ਪਤਨੀ ਦਾ ਰਿਸ਼ਤਾ ਉਲਝਦਾ ਤੇ ਉਹਨਾਂ ਦੇ ਬੱਚੇ ਵੀ ਹੋਣ, ਤਾਂ ਉਹਨਾਂ ਵਿੱਚ ਸਭ ਤੋਂ ਜ਼ਿਆਦਾ ਜੇ ਕਿਸੇ ਦਾ ਨੁਕਸਾਨ ਹੁੰਦਾ, ਸਭ ਤੋਂ ਜ਼ਿਆਦਾ ਕੋਈ ਪਿਸਦਾ, ਤਾਂ ਉਹ ਬੱਚੇ ਹੁੰਦੇ ਆ, ਜਿਨ੍ਹਾਂ ਨੂੰ ਕੋਈ ਵੀ ਆਪਣਾ ਨਹੀਂ ਸਮਝਦਾ ਤੇ ਉਹਨਾਂ ਨੂੰ ਫਿਰ ਬਲੀ ਦਾ ਬੱਕਰਾ ਬਣਨਾ ਪੈਂਦਾ। ਕਿੰਨੇ ਥਾਵਾਂ 'ਤੇ ਹੋ ਚੁੱਕਾ ਹੈ ਕਿ ਇਸ ਤਰੀਕੇ ਦੇ ਨਾਲ ਮਤਰੇਏ ਪਿਓ ਨੇ ਜਾਂ ਮਤਰੇਈ ਮਾਂ ਨੇ ਬੱਚਿਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਜਾਂ ਉਹਨਾਂ ਬੱਚਿਆਂ 'ਤੇ ਸਾਰੀ ਜ਼ਿੰਦਗੀ ਉਹਨਾਂ ਬੱਚਿਆਂ ਨੂੰ ਤਸ਼ੱਦਦ ਦਾ ਸਾਹਮਣਾ ਕਰਨਾ ਪੈਂਦਾ ਆਪਣੇ ਮਤਰੇਏ ਮਾਂ ਪਿਓ ਦਾ। ਉਹਨਾਂ ਨੂੰ ਮਤਲਬ ਉਹ ਪਿਆਰ ਜੋ ਆਪਣੇ ਸਕੇ ਮਾਂ ਪਿਓ ਤੋਂ ਮਿਲਣਾ ਹੁੰਦਾ, ਕਿਤੇ ਨਾ ਕਿਤੇ ਉਹ ਕਮੀ ਰਹਿ ਜਾਂਦੀ ਆ। ਦੇਖੋ, ਅਜਿਹੇ ਘਟੀਆ ਲੋਕ ਕਿੱਥੋਂ ਤੱਕ ਗਿਰਾਵਟ ਦਾ ਸ਼ਿਕਾਰ ਹੋ ਚੁੱਕੇ ਨੇ ਕਿ ਉਹਨਾਂ ਵਿੱਚ ਕੋਈ ਇਨਸਾਨੀਅਤ ਰਹਿ ਹੀ ਨਹੀਂ ਗਈ। ਉਹ ਛੋਟੇ ਛੋਟੇ ਮਾਸੂਮਾਂ ਨੂੰ ਵੀ ਇਸ ਤਰੀਕੇ ਮੌਤ ਦੇ ਘਾਟ ਉਤਾਰ ਦਿੰਦੇ ਨੇ। ਪਰ ਇਸ ਧਰਤੀ 'ਤੇ ਕੁਝ ਉਹ ਵੀ ਲੋਕ ਮੌਜੂਦ ਨੇ ਜਿਹੜੇ ਬਹੁਤ ਥੋੜ੍ਹੀ ਗਿਣਤੀ ਵਿੱਚ ਹੈਗੇ ਆ, ਉਹ ਵੀ ਨੇ ਜਿਨ੍ਹਾਂ ਨੇ ਬੱਚੇ ਨੂੰ ਆਪ ਜਨਮ ਨਹੀਂ ਦਿੱਤਾ ਹੁੰਦਾ, ਸਿਰਫ ਉਹਨਾਂ ਦੇ ਪਾਲਕ ਹੀ ਹੁੰਦੇ ਆ, ਪਰ ਫਿਰ ਵੀ ਮਤਲਬ ਸਿਰਫ ਪਾਲਿਆ ਹੋਣ ਦੇ ਨਾਤੇ ਵੀ ਉਹਨਾਂ ਵਿੱਚ ਇੰਨੀਆਂ ਮਾਨਵੀ ਕਦਰਾਂ ਕੀਮਤਾਂ ਹੁੰਦੀਆਂ, ਇੰਨੇ ਅਹਿਸਾਸ ਭਰੇ ਹੁੰਦੇ ਆ, ਇੰਨੀ ਹਮਦਰਦੀ ਦੀ ਭਾਵਨਾ ਹੁੰਦੀ ਆ ਕਿ ਉਹਨਾਂ ਨੂੰ ਬੱਚੇ ਆਪਣੇ ਜਿਹੜੇ ਗੋਦ ਲਏ ਬੱਚੇ ਵੀ ਆਪਣੀ ਜਾਨ ਤੋਂ ਕਿਤੇ ਵੱਧ ਪਿਆਰੇ ਹੁੰਦੇ। ਇਹੋ ਜਿਹੇ ਉੱਚੀ ਸੁੱਚੀ ਸੋਚ ਵਾਲੇ ਇਨਸਾਨ ਵੀ ਮੌਜੂਦ ਨੇ, ਪਰ ਬਹੁਤ ਹੀ ਘੱਟ। ਤੇ ਵੱਡੀ ਗਿਣਤੀ ਇਨਸਾਨ ਉਹ ਨੇ ਇਸ ਪੂੰਜੀਵਾਦੀ ਮੁਨਾਫੇ ਦੀ ਦੌੜ ਦੇ ਵਿੱਚ ਜਿਨ੍ਹਾਂ ਨੂੰ ਸਿਰਫ ਆਪਣੇ ਨਿੱਜ ਨਾਲ ਮਤਲਬ ਆ, ਜਿਨ੍ਹਾਂ ਨੂੰ ਦੂਸਰੇ ਨਾਲ ਕੋਈ ਮਤਲਬ ਨਹੀਂ, ਤੇ ਫਿਰ ਉਹ ਅਜਿਹੀਆਂ ਘਟਨਾਵਾਂ ਨੂੰ ਜਨਮ ਦਿੰਦੇ ਨੇ।